ਇਸੇ ਤਰ੍ਹਾਂ ਇਤਿਹਾਸ ਦੇ ਅੰਦਰ ਕਹਿੰਦੇ ਇੱਕ ਵਾਰ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਨਾ ਇੱਕ ਬੰਦਾ ਛੱਲੀ ਚੱਬਣ ਲੱਗਾ। ਛੱਲੀ ਚੱਬਣ ਲੱਗਾ ਤੇ ਛੱਲੀ ਚੱਬਦਿਆਂ ਚੱਬਦਿਆਂ ਉਹਦੇ ਮੂੰਹ ਤੋਂ ਇੱਕ ਛੱਲੀ ਦਾ ਦਾਣਾ ਨਿਕਲ ਕੇ ਥੱਲੇ ਡਿੱਗਿਆ ਤੇ ਅੱਗੇ ਇੱਕ ਮਹਾਤਮਾ ਜੀ ਖੜ੍ਹੇ ਸਨ। ਉਹ ਬੜੇ ਹੱਸਣ ਲੱਗ ਪਏ। ਜਿਹਦੇ ਮੁਖ ਤੋਂ ਛੱਲੀ ਦਾ ਦਾਣਾ ਡਿੱਗਿਆ ਸੀ, ਉਹ ਹੈਰਾਨ ਹੋ ਕੇ ਕਹਿਣ ਲੱਗਾ, ਸਾਈਂ ਫਕੀਰ ਜੀ, ਤੁਸੀਂ ਹੱਸੇ ਕਿਉਂ? ਉਹ ਕਹਿਣ ਲੱਗਾ, ਮੈਂ ਤੇ ਤਾਂ ਦੇਖ ਕੇ ਹੱਸਿਆ, ਮੈਂ ਤੇ ਕੁਦਰਤ ਦੀ ਕਲਾ ਤੋਂ ਦੇਖ ਕੇ ਹੱਸਿਆ ਵੀ ਦਾਣਾ ਇੱਥੇ ਡਿੱਗਿਆ ਤੇ ਖਾਣ ਵਾਲਾ ਤੇ ਬੜੀ ਦੂਰ ਬੈਠਾ, ਇਹ ਦਾਣਾ ਉੱਥੋਂ ਤੱਕ ਕਿਵੇਂ ਪਹੁੰਚੇਗਾ? ਮੈਂ ਤੇ ਤਾਂ ਹੱਸਿਆ ਵੀ ਦਾਣਾ ਤੇ ਅੰਮ੍ਰਿਤਸਰ ਡਿੱਗਿਆ ਛੱਲੀ ਚੱਬਦਿਆਂ ਤੇਰੇ ਕੋਲ, ਤੇ ਖਾਣ ਵਾਲਾ ਲਾਹੌਰ ਵਿੱਚ ਬੈਠਾ ਹੈ, ਇਹ ਦਾਣਾ ਉੱਥੇ ਕਿੱਦਾਂ ਪਹੁੰਚੇਗਾ? ਤੇ ਉਹ ਕਹਿਣ ਲੱਗਾ, ਸਾਈਂ ਜੀ, ਐਵੇਂ ਨਾ ਝੂਠ ਮਾਰਿਆ ਕਰੋ, ਮੈਂ ਪਹੁੰਚਣ ਦਾਂਗਾ ਤੇ ਤਾਂ ਆ ਨਾ। ਕਹਿੰਦਾ, ਕੀ ਕਰੋਗੇ? ਉਹਨੇ ਫਟਾਫਟ ਦਾਣਾ ਚੁੱਕਿਆ ਤੇ ਮੂੰਹ ਅੱਡ ਕੇ ਇਹਦਾ ਮੂੰਹ 'ਚ ਪਾਉਣ ਲੱਗਾ ਤੇ ਉਹ ਨੱਕ 'ਚ ਚੜ੍ਹ ਗਿਆ। ਜਦੋਂ ਦਾਣਾ ਨੱਕ 'ਚ ਚੜ੍ਹਿਆ, ਬੜੀਆਂ ਥਾਵਾਂ ਤੇ ਗਿਆ, ਕਦੇ ਕਿਸੇ ਨੂੰ ਪੁੱਛਿਆ, ਕਦੇ ਕਿਸੇ ਨੂੰ ਪੁੱਛਿਆ। ਉਹ ਕਹਿਣ ਲੱਗੇ, ਇਹਦਾ ਇੱਥੇ ਕੋਈ ਇਲਾਜ ਨਹੀਂ ਹੋ ਸਕਦਾ। ਕਹਿੰਦਾ, ਫਿਰ ਹੋਵੇਗਾ ਕਿੱਥੇ? ਕਹਿਣ ਲੱਗੇ, ਤੈਨੂੰ ਲਾਹੌਰ ਜਾਣਾ ਪਵੇਗਾ। ਉੱਥੇ ਫਲਾਣੇ ਬੰਦੇ ਦੇ ਕੋਲ, ਵੈਦ ਦੇ ਕੋਲ ਇੱਕ ਜੜੀ ਬੂਟੀ ਹੈ, ਉਹ ਤੈਨੂੰ ਸੁੰਘਾਵੇਗਾ, ਤੈਨੂੰ ਨਿੱਛਾਂ ਆਉਣਗੀਆਂ ਤੇ ਤਾਂ ਤੇਰੇ ਨੱਕ ਚੋਂ ਇਹ ਦਾਣਾ ਨਿਕਲ ਸਕਦਾ ਹੈ। ਬਿਪਤਾ ਦਾ ਮਾਰਿਆ ਕੀ ਨਹੀਂ ਕਰਦਾ। ਬਿਪਤਾ ਦਾ ਮਾਰਿਆ ਹੋਇਆ ਲਾਹੌਰ ਦੀ ਧਰਤੀ ਤੇ ਗਿਆ। ਜਦੋਂ ਜਾ ਕੇ ਉਹ ਵੈਦ ਕੋਲ ਜਾ ਕੇ ਉਹ ਜੜੀ ਬੂਟੀ ਸਿੰਘੀ ਤੇ ਸਾਧ ਸੰਗਤ, ਉਹਦੇ ਨਾਲ ਨਿੱਛਾਂ ਆਈਆਂ। ਜਦੋਂ ਨਿੱਛਾਂ ਆਈਆਂ ਤੇ ਦਾਣਾ ਇੱਕਦਮ ਨੱਕ ਚੋਂ ਡਿੱਗਾ। ਅੱਗੇ ਇੱਕ ਮੁਰਗਾ ਚੁਗ ਰਿਹਾ ਸੀ, ਉਹਨੇ ਫਟਾਫਟ ਉਹ ਦਾਣਾ ਚੁਗ ਲਿਆ।
Do check out our
ਮਨ ਦੇ ਵਿੱਚੋਂ ਸ਼ੰਕਾ ਮਿਟ ਗਿਆ।
Which is in the same
ਵਾਕਈ ਜਿਹੜੇ ਦਾਣੇ ਤੇ ਮੇਰਾ ਨਾਮ ਨਹੀਂ ਨਾ, ਮੈਂ ਉਹ ਦਾਣਾ ਕਦੇ ਨਹੀਂ ਖਾ ਸਕਦਾ। ਇਹ ਮੈਂ ਨਹੀਂ ਕਹਿ ਰਿਹਾ ਸਾਧ ਸੰਗਤ, ਇਹ ਧੰਨ ਗੁਰੂ ਅੰਗਦ ਸਾਹਿਬ ਜੀ ਕਹਿ ਰਹੇ ਨੇ।